ਇੰਨਾ ਬੜਾ ਪੀਜ਼ਾ ਤੁਹਾਨੂੰ ਪਟਿਆਲੇ ਦੇ ਵਿੱਚ ਹੋਰ ਕਿਤੇ ਵੀ ਨਹੀਂ ਮਿਲਣਾ। ਤੇ ਇਹ ਤੋਂ ਬਿਨਾਂ ਹੋਰ ਵੀ ਬਹੁਤ ਟੇਸਟੀ ਟੇਸਟੀ ਚੀਜ਼ਾਂ ਟਰਾਈ ਕਰੀਆਂ। ਅੱਜ ਆਪਾਂ ਆਏ ਸੀ ਪਟਿਆਲੇ ਦੇ ਲੀਲਾ ਭਵਨ ਦੇ ਵਿੱਚ ਦਾ ਡ੍ਰਿਬਲਸ ਕੈਫੇ ਵਾਲਿਆਂ ਦੇ। ਇੱਥੇ ਦੀ ਐਂਬੀਐਂਸ ਮੈਨੂੰ ਬਹੁਤ ਘੈਂਟ ਲੱਗੀ। ਇੱਥੇ ਦੀ ਖਾਸ ਗੱਲ ਇਹ ਹੈ, ਜੇ ਤੁਸੀਂ ਕਿਸੇ ਵੀ ਤਰੀਕੇ ਦੀ ਇੱਥੇ ਪਾਰਟੀ ਕਰਨੀ ਹੈ, ਤੁਹਾਨੂੰ ਇੱਥੇ ਸੈਪਰੇਟ ਹਾਲ ਮਿਲ ਜਾਊਗਾ। ਤੇ ਆਪਾਂ ਨੇ ਪੀਜ਼ੇ ਤੋਂ ਬਿਨਾਂ ਆਰਡਰ ਕਰਿਆ ਸੀ ਇਹਨਾਂ ਦਾ special Korean fried chicken, crispy ਮਲਾਈ ਚਾਂਪ, ਚੀਜ਼ੀ ਚਿਕਨ ਫਰਾਈਜ਼ ਤੇ ਨਾਲ ਆਪਾਂ ਨੇ ਡਰਿੰਕਸ ਆਰਡਰ ਕਰੀਆਂ ਸੀ। ਸਭ ਤੋਂ ਪਹਿਲਾਂ ਮੈਂ ਐਕਸਾਈਟਡ ਸੀ ਇਹਨਾਂ ਦਾ ਪੀਜ਼ਾ ਟਰਾਈ ਕਰਨ ਲਈ। ਤੁਸੀਂ ਇੱਕ ਵਾਰ ਪੀਜ਼ੇ ਦਾ ਸਾਈਜ਼ ਦੇਖੋ, 7 ਤੋਂ 8 ਜਣਾਂ ਲਈ ਇਹ ਪੀਜ਼ਾ ਬਹੁਤ ਆ। ਤੇ ਜੇ ਟੇਸਟ ਦੀ ਗੱਲ ਕਰਾਂ, ਪੀਜ਼ੇ ਦਾ ਟੇਸਟ ਵੀ ਬਹੁਤ ਘੈਂਟ ਲੱਗਿਆ ਮੈਨੂੰ। ਤੇ ਪੀਜ਼ਾ ਟਰਾਈ ਕਰਨ ਤੋਂ ਬਾਅਦ ਆਪਾਂ ਨੇ ਟਰਾਈ ਕਰਿਆ ਇਹਨਾਂ ਦਾ ਸਪੈਸ਼ਲ ਕੋਰੀਅਨ ਫਰਾਈਡ ਚਿਕਨ। ਇਹਦਾ ਹਲਕਾ ਜਿਹਾ ਸਵੀਟ ਤੇ ਸਪਾਈਸੀ ਟੇਸਟ ਸੀ। ਇਹਦਾ ਟੇਸਟ ਮੈਨੂੰ ਬਹੁਤ ਘੈਂਟ ਲੱਗਿਆ। ਮੈਂ ਪਰਸਨਲੀ ਰਿਕਮੈਂਡ ਕਰੂੰਗਾ, ਇੱਕ ਵਾਰੀ ਇਹ ਚਿਕਨ ਜੇ ਤੁਸੀਂ ਇੱਥੇ ਗਏ, ਜ਼ਰੂਰ ਟਰਾਈ ਕਰਿਓ। ਉਸ ਤੋਂ ਬਾਅਦ ਟਰਾਈ ਕਰੀ ਆਪਾਂ ਨੇ ਇਹਨਾਂ ਦੀ ਕ੍ਰਿਸਪੀ ਮਲਾਈ ਚਾਂਪ। ਜੇ ਤੁਸੀਂ ਇਹ ਮਲਾਈ ਚਾਂਪ ਟਰਾਈ ਕਰੀ, ਤੁਸੀਂ ਬਾਕੀ ਸਭ ਜਗ੍ਹਾ ਦੀ ਮਲਾਈ ਚਾਂਪ ਭੁੱਲ ਜਾਓਗੇ। ਤੇ ਉਸ ਤੋਂ ਬਾਅਦ ਟਰਾਈ ਕਰਿਆ ਆਪਾਂ ਨੇ ਇਹਨਾਂ ਦਾ ਸਪੈਸ਼ਲ ਚੀਜ਼ੀ ਚਿਕਨ ਫਰਾਈਜ਼। ਇਹ ਵੀ ਪਟਿਆਲੇ 'ਚ ਬਹੁਤ ਘੱਟ ਜਗ੍ਹਾ ਮਿਲਦੀ ਹੈ ਤੇ ਇਹਦੇ ਵਿੱਚ ਵੀ ਜਿਹੜਾ ਚਿਕਨ ਪਾਇਆ ਹੋਇਆ ਸੀ, ਉਹਦਾ ਟੇਸਟ ਮੈਨੂੰ ਬਹੁਤ ਘੈਂਟ ਲੱਗਿਆ। ਤੇ ਇਸ ਤੋਂ ਬਾਅਦ ਮੈਂ ਟਰਾਈ ਕਰੀ ਸੀ ਸਟ੍ਰਾਬੇਰੀ ਸਮੂਥੀ, ਵਿੱਕੀ ਬਾਈ ਨੇ ਬਟਰਸਕੌਚ ਸ਼ੇਕ, ਲਵਲੀ ਬਾਈ ਨੇ ਟਰਾਈ ਕਰੀ ਸੀ ਗ੍ਰੀਨ ਐਪਲ ਮੌਕਟੇਲ। ਤੇ ਇਹ ਸਭ ਤੋਂ ਬਿਨਾਂ ਜੇ ਤੁਸੀਂ ਬੀਅਰ ਵਗੈਰਾ ਪੀਣ ਦੇ ਸ਼ੌਕੀਨ ਹੋ ਤਾਂ ਤੁਸੀਂ ਬੀਅਰ ਵੀ ਇੱਥੇ ਪੀ ਸਕਦੇ ਹੋ। ਡਰਿੰਕਸ ਵਿੱਚ ਇਹਨਾਂ ਕੋਲ ਹੋਰ ਵੀ ਕਾਫੀ ਆਪਸ਼ਨ ਨੇ। ਤੇ ਟਿਊਜ਼ਡੇ ਨੂੰ 12 ਇੰਚ ਦੇ ਪੀਜ਼ੇ ਤੇ ਬਾਈ 1 ਗੈਟ 1 ਫ੍ਰੀ ਦਾ ਆਫਰ ਵੀ ਚੱਲਦਾ ਇੱਥੇ। ਤੇ ਜੇ ਇੱਥੇ ਦੇ ਐਡਰੈਸ ਦੀ ਗੱਲ ਕਰਾਂ, ਗੋਪਾਲ ਤੋਂ ਜਦੋਂ ਆਪਾਂ ਲੀਲਾ ਭਵਨ ਵੱਲ ਨੂੰ ਜਾਂਦੇ ਹਾਂ, ਯੈਸ ਬੈਂਕ ਤੋਂ ਸੱਜੇ ਹੱਥ ਮੁੜ ਕੇ ਬਿਲਕੁਲ ਲਾਸਟ ਤੇ ਹੀ ਆਉਂਦਾ ਇਹ ਕੈਫੇ, ਜਿਹਦਾ ਨਾਮ ਹੈ ਦਾ ਡ੍ਰਿਬਲਸ ਕੈਫੇ। ਤੁਸੀਂ ਆ ਕੇ ਇੱਥੇ ਵਿਜ਼ਿਟ ਕਰ ਸਕਦੇ ਹੋ।